ਰਾਜ ਇਹਨਾਂ ਦਾ ਵਿਛਿਆ ਹੋਇਆ ਸੀ, ਕਲੋਨੀਜ਼ ਬਣੀਆਂ ਹੋਈਆਂ ਸੀਗੀਆਂ, ਉੱਥੇ ਵੀ ਜਿਹੜਾ ਇਹਨਾਂ ਨੇ ਇਹ ਕੈਲੰਡਰ ਜਿਹੜਾ ਜੋਰਜੀਅਨ ਕੈਲੰਡਰ ਲਾਗੂ ਨਹੀਂ ਕੀਤਾ। ਤੇ ਫਿਰ ਇਹਨਾਂ ਨੇ ਵੀ ਲਾਗੂ ਜਿਹੜਾ 1552 ਈਸਵੀ ਦੇ ਵਿੱਚ ਲਾਗੂ ਕਰਤਾ। ਤੇ ਇਸ ਤਰੀਕੇ ਦੇ ਨਾਲ ਸਾਰੇ ਦੇਸ਼ਾਂ ਦੇ ਵਿੱਚ ਹੁਣ ਚਾਹੇ ਇਸਲਾਮ ਹੈ, ਇਸਲਾਮਿਕ ਕੰਟਰੀਜ਼ ਨੇ, ਚਾਹੇ ਜਿਹੜਾ ਵੀ ਦੇਸ਼ ਆ, ਉਹਦੇ ਵਿੱਚ ਹੁਣ ਲਗਭਗ ਸਾਰੀ ਜਗ੍ਹਾ ਦੇ ਉੱਤੇ ਪੂਰੇ ਵਰਲਡ ਦੇ ਵਿੱਚ ਇਹੀ ਜੋਰਜੀਅਨ ਕੈਲੰਡਰ ਦੇ ਰਾਹੀਂ ਹੀ ਸਾਰਾ ਕੁਝ ਜਿਹੜਾ ਉਹ ਹੁੰਦਾ ਹੈ, ਜਿਹਦੇ ਵਿੱਚ 1 ਜਨਵਰੀ ਤੋਂ ਲੈ ਕੇ 31 ਦਸੰਬਰ ਤੱਕ ਦਾ ਸਾਲ ਜਿਹੜਾ ਉਹ ਮੰਨਿਆ ਜਾਂਦਾ। ਉਹ ਗੱਲ ਵੱਖਰੀ ਹੈ ਵੀ ਜਿਹੜਾ ਹਿਸਟਰੀ ਹੈ ਨਿਊ ਈਅਰ ਸੈਲੀਬ੍ਰੇਸ਼ਨ ਦੀ, ਉਹ ਇਦੋਂ ਵੀ ਕੰਪਲੈਕਸ ਹੈ। ਉਹ ਇਦੋਂ ਕੰਪਲੈਕਸ ਇਸ ਕਰਕੇ ਆ ਕਿਉਂਕਿ ਨਿਊ ਈਅਰ ਸੈਲੀਬ੍ਰੇਸ਼ਨ ਜਿਹੜੀ ਆ ਉਹ ਹਰੇਕ ਦੇਸ਼ ਆਪਣੇ ਹਿਸਾਬ ਦੇ ਨਾਲ ਜਿਹੜਾ ਉਹਨਾਂ ਦੇ ਪੁਰਾਤਨ ਗ੍ਰੰਥ ਨੇ ਜਾਂ ਪੁਰਾਤਨ ਤੌਰ ਤਰੀਕੇ ਨੇ ਉਹਦੇ ਹਿਸਾਬ ਨਾਲ ਮਨਾਉਂਦਾ। ਹੁਣ ਜੇ ਆਪਾਂ ਨਵੇਂ ਸਾਲ ਦੀ ਗੱਲ ਕਰੀਏ ਤਾਂ ਆਪਾਂ ਨਵਾਂ ਸਾਲ 1 ਜਨਵਰੀ ਨੂੰ ਤਾਂ ਮਨਾ ਲੈਂਦੇ ਹਾਂ, ਕਹਿ ਦਿੰਦੇ ਹਾਂ ਵੀ 31 ਜਨਵਰੀ ਨੂੰ ਹੁਣ ਲਾਸਟ ਦਿਨ ਆ ਜੀ, ਅੱਜ ਨਵਾਂ ਸਾਲ, ਕੱਲ੍ਹ ਨੂੰ ਨਵਾਂ ਸਾਲ ਚੜ੍ਹ ਰਿਹਾ।